ਸ਼ਿਵ ਸਿੰਘ ਸੂਬੇਦਾਰ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਚੌਥਾ ਅਧਿਆਇ, ਭਾਗ ਦੋ। ਛੱਬੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਅਸੀਂ ਪਹਿਲਾ ਗਣਤੰਤਰ ਦਿਵਸ ਮਨਾਇਆ। ਨੌਵੀਂ ਜਮਾਤ ਦਾ ਇਮਤਿਹਾਨ ਹੋਣ ਤੋਂ ਪਹਿਲੋਂ ਹਾਈ ਸਕੂਲ ਕਾਲਾ ਸੰਘਾ ਦੇ ਵਿਦਿਆਰਥੀਆਂ ਨੇ ਦਸਵੀਂ ਜਮਾਤ ਦੇ ਮਨੀਟਰ ਗੁਰਦਿਆਲ ਸਿੰਘ ਮੰਡੇਰ ਦੀ ਅਗਵਾਈ ਵਿੱਚ ਹੱਥਾਂ ਵਿੱਚ ਝੰਡੇ ਫੜ ਕੇ ਕਾਲਾ ਸੰਘਾ ਦੇ ਬਾਜ਼ਾਰਾਂ ਵਿੱਚੋਂ ਦੀ ਲੰਘਦੇ ਜੈਕਾਰੇ ਛੱਡਦੇ ਖੁਸ਼ੀ ਵਿੱਚ ਜਲੂਸ ਕੱਢਿਆ ਸੀ। ਇਸ ਦਿਨ ਨੂੰ ਭਾਰਤ ਦਾ ਆਪਣਾ ਨਵਾਂ ਬਣਿਆ ਸੰਵਿਧਾਨ ਲਾਗੂ ਹੋ ਕੇ ਭਾਰਤ ਇੱਕ ਲੋਕਤੰਤਰ ਦੇਸ਼ ਬਣ ਗਿਆ ਸੀ। ਉਹਨਾਂ ਦਿਨਾਂ ਵਿੱਚ ਸਾਰੇ ਵਿਦਿਆਰਥੀ ਮਨੀਟਰ ਦੀ ਕਦਰ ਵੀ ਅਧਿਆਪਕ ਦੇ ਬਰਾਬਰ ਕਰਦੇ ਹੁੰਦੇ ਸੀ। ਗੁਰਦਿਆਲ ਸਿੰਘ ਪਿੰਡ ਮੰਡੇਰ ਦੇ ਸੂਬੇਦਾਰ ਉਜਾਗਰ ਸਿੰਘ ਦਾ ਇਕਲੌਤਾ ਪੁੱਤਰ ਹੈ। ਸੂਬੇਦਾਰ ਉਜਾਗਰ ਸਿੰਘ ਤੇ ਕੈਪਟਨ ਰਾਜਾ ਸਿੰਘ ਦੋਨੋਂ ਸਕੇ ਭਰਾ ਆਈ ਐਨ ਏ ਦੇ ਪੈਨਸ਼ਨਰ ਤੇ ਸੁਤੰਤਰਤਾ ਸੰਗਰਾਮੀ ਸੀ। ਗੁਰਦਿਆਲ ਸਿੰਘ ਮੰਡੇਰ ਪੜ੍ਹਾਈ ਕਰ ਲੈਣ ਤੋਂ ਮਗਰੋਂ ਦਿੱਲੀ ਪੁਲਿਸ ਵਿੱਚ ਭਰਤੀ ਹੋ ਗਿਆ ਸੀ ਤੇ ਉੱਥੇ ਤਰੱਕੀ ਕਰਦਾ ਕਰਦਾ ਉੱਨੀ ਸੌ ਚੁਰਾਸੀ ਈਸਵੀ ਵਿੱਚ ਦਿੱਲੀ ਦਾ ਡੀ ਜੀ ਪੀ ਬਣ ਗਿਆ ਸੀ। ਉਹ ਬਹੁਤ ਵੱਡਾ ਕਾਬਲੀਅਤ ਦਾ ਮਾਲਕ ਹੈ। ਪਿਤਾ ਦੇ ਫੌਜ ਵਿੱਚ ਹੁੰਦਿਆਂ ਹੀ ਸਾਡੀ ਮਾਤਾ ਨੇ ਸਾਨੂੰ ਵੱਡੇ ਦੋ ਭਰਾਵਾਂ ਨੂੰ ਬਹੁਤ ਛੋਟੀ ਉਮਰ ਵਿੱਚ ਹੀ ਮੈਨੂੰ ਬਲਵੰਤ ਕੌਰ ਪੁੱਤਰੀ ਗੁਰਬਚਨ ਸਿੰਘ ਪਿੰਡ ਸੁਨੜਾ ਤੇ ਸੋਹਣ ਸਿੰਘ ਨੂੰ ਗੁਰਦੀਪ ਕੌਰ ਪੁੱਤਰੀ ਤਾਰਾ ਸਿੰਘ ਪਿੰਡ ਸੋਹਲ ਖਾਲਸਾ ਨਾਲ ਮੰਗਣੀ ਕਰ ਦਿੱਤੀ ਸੀ। ਉਹਨਾਂ ਦਿਨਾਂ ਵਿੱਚ ਬੱਚੇ ਬੱਚੀਆਂ ਛੋਟੀ ਉਮਰ ਵਿੱਚ ਹੀ ਮੰਗ ਦਿੱਤੇ ਜਾਂਦੇ ਸਨ ਤੇ ਮਗਰੋਂ ਦਸ ਪੰਦਰਾਂ ਸਾਲ ਚੁੱਪ ਰਹਿੰਦੇ ਤੇ ਰੁਕ ਕੇ ਵਿਆਹ ਹੁੰਦਾ। ਫਿਰ ਤਿੰਨ, ਪੰਜਾਂ ਜਾਂ ਸੱਤ ਸਾਲਾਂ ਮਗਰੋਂ ਮੁਕਲਾਵਾ ਆਉਂਦਾ ਸੀ। ਸਾਰੇ ਕੰਮ ਨਾਈ ਦੇ ਵਿਸ਼ਵਾਸ ਕਰਨ ਤੇ ਹੀ ਹੋ ਜਾਂਦੇ। ਲੋਕ ਬਦਲਦੇ ਨਹੀਂ ਸੀ ਤੇ ਤਲਾਕ ਦਾ ਨਾਮ ਨਿਸ਼ਾਨ ਨਹੀਂ ਸੀ। ਅਸੀਂ ਮਾਂ ਦੇ ਮਰਨ ਕਰਕੇ ਕਈ ਸਾਲਾਂ ਤੋਂ ਰੋਟੀ ਪਕਾਉਂਦੇ ਹੱਥੀਂ ਰੋਂਦੇ ਸੀ। ਰਿਸ਼ਤੇਦਾਰ ਵਿਆਹ ਨਹੀਂ ਦਿੰਦੇ ਸੀ। ਅਖੀਰ ਸੋਹਣ ਦਾ ਵਿਆਹ ਤੀਹ ਜੂਨ ਉੱਨੀ ਸੌ ਬਵੰਜਾ ਈਸਵੀ ਨੂੰ ਹੋ ਗਿਆ ਸੀ, ਜਿਸ ਵਿੱਚ ਪਿਤਾ ਕੋਲ ਜੋ ਵੀ ਪੈਸਾ ਸੀ ਖਰਚ ਹੋ ਗਿਆ ਸੀ। ਮੇਰੇ ਵਿਆਹ ਨੂੰ ਅਜੇ ਦੇਰ ਸੀ, ਪਰ ਅਚਾਨਕ ਮੇਰੇ ਬਣਨ ਵਾਲੇ ਰਿਸ਼ਤੇਦਾਰਾਂ ਨੇ ਸਾਨੂੰ ਭਰੋਸੇ ਵਿੱਚ ਲਏ ਬਗੈਰ ਹੀ ਦੋ ਮਾਰਚ ਉੱਨੀ ਸੌ ਤਰਵੰਜਾ ਨੂੰ ਵਿਆਹ ਆਪ ਹੀ ਰੱਖ ਕੇ ਨਾਈ ਹੱਥ ਸਾਹਾ ਭੇਜ ਦਿੱਤਾ। ਇਸ ਮੂਰਖ ਪੁਣੇ ਵੱਲ ਦੇਖ ਕੇ ਸਾਰੇ ਹੈਰਾਨ ਹੋਏ ਤੇ ਪਿਤਾ ਜੀ ਦੀ ਜੇਬ ਖਾਲੀ ਹੋਣ ਦੇ ਬਾਵਜੂਦ ਵੀ ਚੁਣੌਤੀ ਸਮਝ ਕੇ ਕਬੂਲ ਕੀਤੀ। ਬਣਨ ਵਾਲੀਆਂ ਨੂੰਹਾਂ ਵਾਸਤੇ ਤਾਂ ਸੋਨੇ ਦੀਆਂ ਕੁਝ ਟੂਮਾਂ ਮਾਈ ਆਪ ਹੀ ਚਾਅ ਵਿੱਚ ਬਣਵਾ ਗਈ ਸੀ। ਪਿਤਾ ਨੇ ਨੂੰਹ ਵਾਸਤੇ ਤਾਂ ਲਗਭਗ ਸਭ ਕੁਝ ਬਣਵਾ ਲਿਆ ਤੇ ਫਿਰ ਪੈਸੇ ਦੀ ਤੰਗੀ ਆ ਗਈ। ਪਿਤਾ ਦਾ ਇੱਕ ਦੋਸਤ ਜੋ ਕਿ ਫੌਜੀ ਛੜਾ ਇੰਦਰ ਸਿੰਘ ਬਿਗਲੀ ਵਾਲਾ ਪੈਨਸ਼ਨ ਆ ਕੇ ਵਿਆਹ ਨੂੰ ਥੋੜ੍ਹੇ ਦਿਨ ਹੀ ਹੋਏ ਸੀ, ਕੋਲੋਂ ਮੇਰੇ ਵਿਆਹ ਵੇਲੇ ਮੇਰੇ ਵਾਸਤੇ ਉਸਦੇ ਕੱਪੜੇ, ਕੋਟ, ਕਮੀਜ਼, ਪੈਂਟ, ਜੁੱਤੀ, ਬੂਟ, ਜਰਾਬਾਂ ਸਮੇਤ ਤੇ ਪੱਗ ਵੀ ਲੈ ਆਇਆ ਸੀ।
ਜੋ ਮੈਨੂੰ ਵਿਆਹ ਮੌਕੇ ਬੇਗਾਨੇ ਤੇ ਉਧਾਰੇ ਕੱਪੜੇ ਪਾ ਕੇ ਵਿਆਹ ਕਰਵਾਉਣਾ ਪਿਆ ਸੀ। ਕੁਝ ਦਿਨਾਂ ਮਗਰੋਂ ਮੇਰੇ ਪਾਏ ਹੋਏ ਉਹ ਸਾਰੇ ਕੱਪੜੇ ਉਤਾਰ ਕੇ ਵਾਪਸ ਕਰਨੇ ਪਏ ਸੀ। ਇਸ ਤਰ੍ਹਾਂ ਜ਼ਿੰਦਗੀ ਦੇ ਇਸ ਮਹੱਤਵਪੂਰਨ ਵੇਲੇ ਵੀ ਮੈਨੂੰ ਵਿਆਹ ਵੇਲੇ ਖੁਸ਼ੀ ਵਾਲੇ ਸਮੇਂ ਵੀ ਘਰੋਂ ਸੋਹਣੇ ਕੱਪੜੇ ਨਹੀਂ ਜੁੜ ਸਕੇ ਸੀ। ਦੋ ਪੁੱਤਰਾਂ ਨੂੰ ਵਿਆਹ ਲੈਣ ਤੋਂ ਮਗਰੋਂ ਵੀ ਪਿਤਾ ਨੂੰ ਨੂੰਹਾਂ ਦੀ ਪੱਕੀ ਹੋਈ ਰੋਟੀ ਖਾਣ ਦਾ ਮਸਲਾ ਵੀ ਹੱਲ ਨਹੀਂ ਹੋਇਆ ਸੀ। ਦੋਨੋਂ ਨੂੰਹਾਂ ਆਪੋ ਆਪਣੇ ਵਿਆਹ ਦੇ ਅਗਲੇ ਦਿਨ ਹੀ ਪੇਕੇ ਚਲੀਆਂ ਗਈਆਂ ਸੀ, ਜਿਸ ਕਰਕੇ ਰੋਟੀ ਪਕਾਉਣ ਦਾ ਇਹ ਤਿੰਨ ਨੌ ਉੱਨੀ ਸੌ ਤਰਵੰਜਾ ਤੱਕ ਮੈਨੂੰ ਹੀ ਫਿਰ ਕੰਮ ਸੰਭਾਲਣਾ ਪਿਆ। ਫਿਰ ਮੈਂ ਫੌਜ ਵਿੱਚ ਭਰਤੀ ਹੋ ਜਾਣ ਕਰਕੇ ਪਿਤਾ ਜੀ ਨੂੰ ਇਹੀ ਕੰਮ ਸੋਹਣ ਸਿੰਘ ਦੇ ਮੁਕਲਾਵੇ ਨਵੰਬਰ ਉੱਨੀ ਸੌ ਤਰਵੰਜਾ ਤੱਕ ਖੁਦ ਕਰਨਾ ਪਿਆ। ਮਈ ਜੂਨ ਉੱਨੀ ਸੌ ਚੁਰੰਜਾ ਨੂੰ ਮੇਰੀ ਪਤਨੀ ਮੁਕਲਾਵੇ ਆਈ ਸੀ, ਜਦੋਂ ਫੌਜ ਵਿੱਚੋਂ ਮੈਨੂੰ ਵੀਹ ਦਿਨਾਂ ਦੀ ਪਹਿਲੀ ਛੁੱਟੀ ਮਿਲੀ ਸੀ। ਉੱਨੀ ਸੌ ਪੰਜਾਹ ਅਪ੍ਰੈਲ ਨੂੰ ਪੜ੍ਹਾਈ ਛੱਡੀ ਤੋਂ ਲੈ ਕੇ ਤਿੰਨ ਨੌ ਉੱਨੀ ਸੌ ਤਰਵੰਜਾ ਤੱਕ ਮੈਨੂੰ ਵਾਹੀ ਦਾ ਬਹੁਤ ਸਖਤ ਕੰਮ ਕਰਨਾ ਪਿਆ ਸੀ। ਉਹੀ ਦਿਨ ਮੇਰੇ ਸਰੀਰਕ ਵਾਧੇ ਦੇ ਸੀ। ਖੇਤੀ ਕਰਦਿਆਂ ਸਖਤ ਕੰਮ ਵਿੱਚ ਮੈਨੂੰ ਸਿਰ ਤੇ ਲੋੜ ਤੋਂ ਵੱਧ ਭਾਰ ਚੁੱਕਣਾ ਤੇ ਢੋਣਾ ਪੈਂਦਾ। ਮੈਂ ਕਈ ਵਾਰ ਬਿਮਾਰ ਹੋਇਆ ਤੇ ਪੜ੍ਹਾਈ ਵੀ ਖੇਤੀ ਨੇ ਭੁਲਾ ਦਿੱਤੀ ਤੇ ਕੱਦ ਵੀ ਉਚਾਈ ਵੀ ਪਿਤਾ ਤੇ ਬਾਬੇ ਵਾਲੀ ਨਹੀਂ ਲੈ ਸਕਿਆ ਸੀ। ਉਹਨਾਂ ਦਿਨਾਂ ਵਿੱਚ ਹੁੰਮ ਹਵਾ ਬੰਦ ਵੇਲੇ ਕੰਮ ਨਾ ਛੱਡਣ ਵਾਲਿਆਂ ਨੂੰ ਧੱਕੇ ਧੜਕੀ ਦੀ ਬਿਮਾਰੀ ਆਮ ਲੱਗ ਜਾਂਦੀ ਸੀ। ਇਸ ਬਿਮਾਰੀ ਨੇ ਮੈਨੂੰ ਵੀ ਲਪੇਟ ਵਿੱਚ ਲੈ ਲਿਆ ਸੀ ਤੇ ਡਰੋਲੀ ਨੇੜੇ ਆਦਮਪੁਰ ਤੋਂ ਦਵਾਈ ਲਿਆ ਕੇ ਖਾਧੀ ਤੇ ਮਗਰੋਂ ਆਰਾਮ ਆਇਆ ਸੀ। ਮੈਨੂੰ ਫੌਜ ਵਿੱਚ ਭਰਤੀ ਮਜਬੂਰ ਹੋ ਕੇ ਹੋਣਾ ਪਿਆ ਸੀ। ਖੇਤੀਬਾੜੀ ਦਾ ਕੰਮ ਭਾਵੇਂ ਬਹੁਤ ਸਖਤ ਸੀ, ਪਰ ਫਿਰ ਵੀ ਮੈਨੂੰ ਸਖਤ ਕੰਮ ਕਰਨ ਦੀ ਹੁਣ ਆਦਤ ਪੈ ਚੁੱਕੀ ਸੀ ਤੇ ਕੀਤੀ ਹੋਈ ਪੜ੍ਹਾਈ ਸਖਤ ਕੰਮ ਕਰਕੇ ਲਗਭਗ ਭੁੱਲ ਗਈ ਸੀ ਤੇ ਸਾਰੀ ਉਮਰ ਖੇਤੀ ਦਾ ਕੰਮ ਹੀ ਕਰਨ ਦਾ ਇਰਾਦਾ ਸੀ। ਸਖਤ ਕੰਮ ਕਰਨ ਕਰਕੇ ਮੇਰਾ ਸਰੀਰ ਪੂਰਾ ਵਧ ਨਹੀਂ ਸਕਿਆ। ਉਹੀ ਦਿਨ ਸਰੀਰ ਦੇ ਵਧਣ ਦੇ ਸੀ। ਮੇਰਾ ਛੋਟਾ ਭਰਾ ਸੋਹਣ ਸਿੰਘ ਕੰਮ ਨਹੀਂ ਕਰਦਾ ਸੀ ਤੇ ਪੜ੍ਹ ਵੀ ਨਹੀਂ ਸਕਿਆ ਸੀ, ਪਰ ਕੱਦ ਕਾਠ ਵਿੱਚ ਮੇਰੇ ਤੋਂ ਉੱਚਾ ਤੇ ਤਕੜਾ ਵੀ ਹੋ ਗਿਆ ਸੀ। ਉਹ ਕੁਸ਼ਤੀਆਂ ਕਰਨ ਲੱਗ ਪਿਆ ਤੇ ਡੰਡ ਬੈਠਕਾਂ ਕੱਢਦਾ ਰਹਿੰਦਾ। ਪਿੰਡ ਦਿਆਂ ਗੱਭਰੂਆਂ ਨੂੰ ਕੁਸ਼ਤੀਆਂ ਵਿੱਚ ਤੇ ਮੈਨੂੰ ਵੀ ਢਾਹ ਲੈਂਦਾ। ਉਸ ਦਾ ਸੁਭਾਅ ਕਲੇਸ਼ੀ ਸੀ ਤੇ ਵਿਗੜ ਕੇ ਮੇਰੇ ਹੱਥੀਂ ਪੈ ਜਾਂਦਾ, ਜਿਸ ਕਰਕੇ ਪਿਤਾ ਚਿੰਤਤ ਰਹਿੰਦਾ ਸੀ ਕਿਤੇ ਐਸੀ ਸੱਟ ਨਾ ਲੱਗ ਜਾਵੇ ਜਿਸ ਤੋਂ ਮਗਰੋਂ ਪਛਤਾਉਣਾ ਪਵੇ। ਪਿਤਾ ਨੇ ਸਾਨੂੰ ਦੂਰ ਦੂਰ ਕਰਨ ਵਾਸਤੇ ਇੱਕ ਨੂੰ ਫੌਜ ਵਿੱਚ ਭਰਤੀ ਕਰਾਉਣ ਵਾਸਤੇ ਸੋਚ ਲਿਆ। ਸੋਹਣ ਨੂੰ ਇਸ ਦੇ ਕਾਬਲ ਨਾ ਸਮਝ ਕੇ ਪਿਤਾ ਮੈਨੂੰ ਕਹਿਣ ਲੱਗ ਪਿਆ। ਮੈਂ ਵੀ ਕਲੇਸ਼ ਤੋਂ ਬਚਣਾ ਚਾਹੁੰਦਾ ਸੀ ਤੇ ਹਾਂ ਕਰ ਦਿੱਤੀ। ਇੱਕ ਦੋ ਵਾਰ ਪਿਤਾ ਜੀ ਮੈਨੂੰ ਭਰਤੀ ਦਫ਼ਤਰ ਜਲੰਧਰ ਛਾਉਣੀ ਵੀ ਲੈ ਕੇ ਗਏ ਸਨ। ਅੰਤ ਮੈਂ ਤਿੰਨ ਨੌ ਉੱਨੀ ਸੌ ਤਰਵੰਜਾ ਸ਼ਾਮ ਨੂੰ ਛਾਉਣੀ ਗੁਰਦੁਆਰਾ ਸਾਹਿਬ ਵਿੱਚ ਰਾਤ ਕੱਟੀ ਤੇ ਚਾਰ ਨੌ ਉੱਨੀ ਸੌ ਤਰਵੰਜਾ ਨੂੰ ਭਰਤੀ ਹੋ ਕੇ ਮੇਟ ਛਾਉਣੀ ਪਹੁੰਚ ਗਿਆ ਸੀ। ਮੇਰੇ ਫੌਜ ਵਿੱਚ ਭਰਤੀ ਹੋ ਜਾਣ ਤੋਂ ਮਗਰੋਂ ਸੋਹਣ ਫਿਰ ਵੀ ਬਾਜ ਨਾ ਆਇਆ। ਆਪਣੀਆਂ ਆਦਤਾਂ ਵਿੱਚ ਸੁਧਾਰ ਕਰਨ ਦੀ ਥਾਂ ਉਹ ਹੋਰ ਵਿਗੜ ਕੇ ਹੁਣ ਪਿਤਾ ਦੇ ਹੱਥੀਂ ਵੀ ਪੈਣ ਲੱਗ ਪਿਆ। ਪਿਤਾ ਨੌਕਰੀ ਕਰਦੇ ਵੇਲੇ ਫੌਜ ਵਿੱਚ ਉੱਘਾ ਖਿਡਾਰੀ ਰਹਿ ਚੁੱਕਿਆ ਸੀ। ਜਦੋਂ ਸੋਹਣ ਦੂਸਰੀ ਵਾਰੀ ਪਿਤਾ ਦੇ ਹੱਥੀਂ ਪਿਆ ਤਾਂ ਪਿਤਾ ਬਰਦਾਸ਼ਤ ਨਾ ਕਰ ਸਕਿਆ।
ਮੈਨੂੰ ਇਹ ਗੱਲ ਛੋਟੇ ਭਰਾ ਮੋਹਨ ਸਿੰਘ ਨੇ ਦੱਸੀ ਸੀ ਕਿ ਪਿਤਾ ਨੇ ਸੋਹਣ ਦੇ ਡੌਲੇ ਨੂੰ ਹੱਥ ਪਾ ਕੇ ਫੜ ਲਿਆ ਤੇ ਐਸਾ ਧੋਬੀ ਪਟੜਾ ਮਾਰਿਆ ਕਿ ਸੋਹਣ ਉੱਪਰੋਂ ਦੀ ਘੁੰਮ ਕੇ ਅੱਗੇ ਦੂਰ ਜਾ ਡਿੱਗਿਆ। ਪਿਤਾ ਨੇ ਉੱਥੇ ਜਾ ਕੇ ਡਿੱਗੇ ਹੋਏ ਸੋਹਣ ਦੇ ਥੱਪੜ ਵੀ ਜੜ ਦਿੱਤੇ ਤਾਂ ਸੋਹਣ ਪਿਤਾ ਦੀਆਂ ਮਿੰਨਤਾਂ ਕਰਨ ਲੱਗ ਪਿਆ। ਕਹਿੰਦਾ, ਪਾਪਾ ਹੁਣ ਨਾ ਕੁੱਟ, ਅਗਾਂਹ ਮੈਂ ਹੱਥੀਂ ਨਹੀਂ ਪਵਾਂਗਾ। ਫੌਜ ਵਿੱਚ ਭਰਤੀ ਹੋ ਜਾਣ ਤੋਂ ਮਗਰੋਂ ਪਿਤਾ ਦੀ ਭਰਾਵਾਂ ਦੀ ਲੜਾਈ ਬਾਰੇ ਚਿੰਤਾ ਦੂਰ ਹੋ ਗਈ। ਨਾਲ ਹੀ ਮੇਰੀ ਰੁਲਦੀ ਬਚਪਨ ਵਾਲੀ ਮੰਜ਼ਿਲ ਵਿਹਾਉਣੀ ਜ਼ਿੰਦਗੀ ਬਦਲ ਕੇ ਉੱਜਲ ਭਵਿੱਖ ਵਾਲੀ ਜ਼ਿੰਦਗੀ ਵਿੱਚ ਮੈਂ ਦਾਖਲ ਹੋ ਗਿਆ ਸੀ ਤੇ ਮੈਂ ਆਪਣੇ ਆਪ ਤੇ ਨਿਰਭਰ ਹੋ ਕੇ ਮੈਨੂੰ ਆਪਣੀ ਅਗਲੀ ਜ਼ਿੰਦਗੀ ਨੂੰ ਸਵਾਰਨ ਦਾ ਮੌਕਾ ਨਸੀਬ ਹੋ ਗਿਆ ਸੀ ਤੇ ਪਿਤਾ ਨੇ ਵੀ ਸੁੱਖ ਦਾ ਸਾਹ ਲਿਆ ਸੀ। ਮੇਰੀ ਕੁਦਰਤੀ ਆਦਤ। ਅਸਲ ਵਿੱਚ ਪਿਤਾ ਜੀ ਨੇ ਵੀ ਮੈਨੂੰ ਸਖਤ ਕੰਮ ਕਰਨ ਵਾਸਤੇ ਕਦੇ ਵੀ ਨਹੀਂ ਕਿਹਾ ਸੀ। ਜ਼ਿਆਦਾ ਸਖਤ ਕੰਮ ਕਰਨ ਦੀ ਆਦਤ ਮੇਰੀ ਆਪਣੀ ਕੁਦਰਤੀ ਆਦਤ ਪਹਿਲੋਂ ਹੀ ਸੀ। ਮੈਂ ਬਚਪਨ ਵਿੱਚ ਹੀ ਘਰ ਅਤੇ ਪਰਿਵਾਰ ਨੂੰ ਗਰੀਬੀ ਦੇ ਖਲਜਗਣ ਵਿੱਚੋਂ ਬਾਹਰ ਕੱਢਣਾ ਚਾਹੁੰਦਾ ਹੋਣ ਕਰਕੇ ਸੋਚਦਾ ਰਹਿੰਦਾ ਸੀ ਕਿ ਪਹਿਲੋਂ ਕਿਹੜਾ ਕੰਮ ਕੀਤਾ ਜਾਵੇ ਤੇ ਅਗਾਂਹ ਵਧੂ ਬਣਿਆ ਜਾਵੇ। ਇਹੀ ਆਦਤ ਮੇਰੀ ਹੁਣ ਵੀ ਹੈ। ਹੁਣ ਮੈਂ ਬਜ਼ੁਰਗ ਉਮਰ ਵਿੱਚ ਪਹੁੰਚ ਗਿਆ ਹੋਣ ਕਰਕੇ ਤੇ ਪਰਿਵਾਰ ਵੱਲੋਂ ਬਣਦੀ ਕਦਰ ਨਾ ਕਰਨ ਤੇ ਸਤਾਇਆ ਹੋਣ ਕਰਕੇ ਮੈਨੂੰ ਉੱਨੀ ਸੌ ਸਤਾਸੀ ਈਸਵੀ ਵਿੱਚ ਔਖੇ ਮਨ ਨਾਲ ਇਹ ਖੇਤੀਬਾੜੀ ਦਾ ਧੰਦਾ ਤਿਆਗਣਾ ਪਿਆ ਸੀ ਅਤੇ ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਤੇ ਸਮਾਜ ਭਾਈਚਾਰੇ ਵਿੱਚ ਮੇਰੇ ਹਮਦਰਦਾਂ ਨੇ ਮੇਰੀ ਰੁਲਦੀ ਤੇ ਬੇਕਦਰੀ ਹੋਈ ਜ਼ਿੰਦਗੀ ਦੀ ਘੁੰਮਣ ਘੇਰੀ ਵਿੱਚ ਫਸੀ ਕਿਸ਼ਤੀ ਨੂੰ ਪਾਰ ਕਿਸੇ ਚੰਗੇ ਕਿਨਾਰੇ ਉੱਤੇ ਲਾਉਣ ਵਾਸਤੇ ਪੜ੍ਹਨ ਲਿਖਣ ਦੇ ਚੱਪੂ ਮਾਰਨ ਦੀ ਸਲਾਹ ਦਿੱਤੀ ਤੇ ਹੌਸਲਾ ਅਫਜ਼ਾਈ ਵੀ ਕੀਤੀ, ਜਿਸ ਵਿੱਚ ਉਹਨਾਂ ਮੈਨੂੰ ਸਫਲਤਾ ਵੀ ਦਵਾਈ ਹੈ ਤੇ ਅਗਾਂਹ ਹੋਰ ਮਦਦ, ਮੋਰਲ ਸਪੋਰਟ ਵੀ ਦੇ ਰਹੇ ਨੇ, ਜਿਸ ਕਰਕੇ ਮੈਂ ਉਦਾਸੀ ਤੇ ਨਿਰਾਸ਼ਤਾ ਦੇ ਆਲਮ ਵੱਲ ਜਾਣ ਤੋਂ ਬਚ ਕੇ ਚੰਗੇ ਦਿਨ ਜ਼ਿੰਦਗੀ ਦੇ ਬਤੀਤ ਕਰ ਰਿਹਾ ਹਾਂ। ਬਾਕੀ ਅਗਲੇ ਅਧਿਆਇ ਪੰਜ ਵਿੱਚ।